ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਕੋਮਲ ਸਾਗਰ, ਪਿੰਡ ਨੂਰਪੁਰ ਬੇਦੀ, ਜ਼ਿਲ੍ਹਾ ਰੋਪੜ ਤੋਂ ਹਾਂ ਮੈਂ, ਤੇ ਦਿਨੇਸ਼ ਚੱਢਾ MLA ਨੇ ਜੀ ਸਾਡੇ ਇਲਾਕੇ ਦੇ। ਤੇ ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਨੂੰ ਅੱਜ ਦੇ ਦਿਨ ਨਿਯੁਕਤੀ ਪੱਤਰ ਦੇਣ ਦੇ ਲਈ। ਸਰ, ਇਸ ਦਿਨ ਦਾ ਇੰਤਜ਼ਾਰ ਆਪਾਂ ਤਾਂ ਨਹੀਂ, ਮੇਰੇ ਤੇ ਸਾਰੇ ਪਰਿਵਾਰ ਨੇ ਪਿਛਲੇ 5 ਸਾਲ ਤੋਂ ਕਰ ਰਿਹਾ ਇਸ ਚੀਜ਼ ਦਾ ਇੰਤਜ਼ਾਰ। ਤੇ ਟੈਸਟ ਕਲੀਅਰ ਹੁੰਦੇ ਸੀਗੇ, ਕਈ ਵਾਰੀ ਲੈਟਰ ਨਹੀਂ ਮਿਲੇ ਹੈਗੇ ਸਾਨੂੰ। ਤੇ ਹੁਣ ਤੁਸੀਂ ਅੱਜ ਦਾ ਦਿਨ ਸਾਡੇ ਲਈ ਮਤਲਬ ਇੱਕ ਤਿਉਹਾਰ ਦੀ ਤਰ੍ਹਾਂ ਬਣਾ ਦਿੱਤਾ ਹੈ। ਤੇ ਸਰ, ਮੇਰੇ ਜਿਹੜੇ ਪੇਰੈਂਟਸ ਨੇ, ਉਹ ਦੋਨੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ ਲੈਕਚਰਰ। ਤੇ ਜਦੋਂ ਤੁਹਾਡੀ ਇਲੈਕਸ਼ਨ ਹੋਈ ਸੀਗੀ 2022 ਦੇ ਵਿੱਚ, ਤੇ ਸਰ, ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਸੀ, ਉਹਨਾਂ ਨੇ ਬਹੁਤ ਜ਼ਿਆਦਾ ਤੁਹਾਡਾ ਸਾਥ ਦਿੱਤਾ ਸੀਗਾ। ਮਤਲਬ ਸਭ ਤੋਂ ਅੱਗੇ ਐਜੂਕੇਸ਼ਨ ਡਿਪਾਰਟਮੈਂਟ ਸੀਗਾ। ਤੇ ਉਦੋਂ ਜਦੋਂ ਤੁਸੀਂ CM ਬਣ ਗਏ ਸੀਗੇ, ਮੈਨੂੰ ਲੱਗਦਾ ਨਹੀਂ ਕਿ ਇੰਨੀ ਖੁਸ਼ੀ ਕਿਸੇ ਨੂੰ ਵੀ ਹੋਈ ਹੋਊਗੀ। ਤੇ ਤੁਸੀਂ ਸਾਡਾ ਜਿਹੜਾ ਹੈ ਇਹ ਸੁਪਨਾ ਸਾਕਾਰ ਕਰਕੇ ਸਾਨੂੰ ਨੌਕਰੀ ਦੇ ਕੇ ਬਹੁਤ ਵੱਡਾ ਸਾਡੇ ਲਈ ਤੋਹਫਾ ਦੇ ਕੇ ਜਾ ਰਹੇ ਹੋ ਸਰ। ਤੇ ਇਸ ਚੀਜ਼ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ। ਅੱਜ ਸਾਡੇ ਸਿਰਫ ਇੰਨੇ ਕੁ ਜਣਿਆਂ ਦੇ ਸਿਲੈਕਟ ਹੋਣ ਦੇ ਨਾਲ ਪੰਜਾਬ ਦੀ ਜਿਹੜੀ ਹੈ ਤਸਵੀਰ ਨਹੀਂ ਬਦਲੇਗੀ, ਹਲੇ ਹੋਰ ਵੀ ਜ਼ਿਆਦਾ, ਬਹੁਤ ਜ਼ਿਆਦਾ ਲੋੜ ਹੈ ਸਰ। ਬਹੁਤ ਸਾਰਾ ਜਿਹੜਾ ਪੰਜਾਬ ਦੇ ਵਿੱਚ ਯੂਥ ਹੈ, ਉਹ ਅਨਇੰਪਲੋਇਡ ਬੈਠਾ ਹੋਇਆ ਸਰ। ਇਸ ਚੀਜ਼ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ ਜਿੰਨਾ ਟਾਈਮ ਤੁਹਾਡੇ ਕੋਲ ਰਿਹਾ, ਤੇ ਸਾਨੂੰ ਸਭ ਵੱਧ ਤੋਂ ਵੱਧ ਬੱਚਿਆਂ ਨੂੰ ਇਹ ਹੈ ਜਿਹੜੀ ਇੰਪਲੋਇਮੈਂਟ ਦੇ ਕੇ ਜਾਓ। ਤੇ ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ। ਤੇ I am your biggest fan ਬਚਪਨ ਤੋਂ ਹੀ ਸਰ। ਤੁਹਾਡੀ ਜਿਹੜੀ ਹੈ, ਜਿਹੜੀ ਤੁਹਾਡੀ ਪਰਸਨੈਲਿਟੀ ਹੈਗੀ ਹੈ, I like it very much, sir. Thank you so much ਅੱਜ ਦੇ ਲਈ sir. Thank you, thank you.